ਆਪਣੀ ਜਾਨ ਹੈ, ਆਪਣਾ ਘਰ ਹੈ। ਜੇ ਘਰ ਤੇ ਹਮਲਾ ਹੋਣ ਲੱਗ ਜੇ, ਜੇ ਪਰਿਵਾਰ ਤੇ ਹਮਲਾ ਹੋਣ ਲੱਗ ਜੇ, ਤੇ ਲੜਨਾ ਦੁਸ਼ਮਣ ਤੇ ਭਜਾਉਣਾ ਦੁਸ਼ਮਣ ਨੂੰ ਆਪਣਾ ਫਰਜ਼ ਬਣ ਜਾਂਦਾ ਹੈ। ਫਰਕ ਆਹੀ ਹੈ ਕਿ ਲੁੱਟਣ ਆਏ ਹੈ ਬਾਹਰਲੇ। ਦੁੱਖ ਇਸ ਗੱਲ ਦਾ ਹੈ ਕਿ ਮੌਕਾ ਦਿੱਤਾ ਉਹਨਾਂ ਨੂੰ ਲੁੱਟਣ ਦੇ ਆਪਣੇ ਹੀ ਲੋਕਾਂ ਨੇ। ਮੈਂ ਤੁਹਾਨੂੰ ਪੁੱਛਣਾ ਚਾਹਣਾ, ਅੱਜ ਆਜ਼ਾਦੀ ਦੇ ਬਾਅਦ ਕਿੰਨੇ ਸਾਲ ਹੋ ਗਏ? ਕਿੰਨੇ ਸਾਲਾਂ ਵਿੱਚ ਕਿੰਨੇ ਸਾਲ ਨੈਸ਼ਨਲ ਪਾਰਟੀਆਂ ਦੇ ਇੱਥੇ ਮੁੱਖ ਮੰਤਰੀ ਬਣੇ ਤੇ ਕਿੰਨੇ ਸਾਲ ਤੁਹਾਡੀ ਆਪਣੀ ਖੇਤਰੀ ਪਾਰਟੀ ਦੇ ਮੁੱਖ ਮੰਤਰੀ ਬਣੇ? ਹਲੇ ਤੱਕ ਨਹੀਂ ਆਪਾਂ ਸਮਝ ਸਕਦੇ ਆਪਣੇ ਕੌਣ ਹੈ ਤੇ ਪਰਾਏ ਕੌਣ ਹੈ। ਹਲੇ ਤੱਕ ਨਹੀਂ ਆਪਾਂ ਸਮਝ ਸਕੇ ਕਿ ਆਪਾਂ ਨੂੰ ਬਰਬਾਦ ਕਿਹਨੇ ਕੀਤਾ ਤੇ ਆਪਾਂ ਨੂੰ ਬਚਾਇਆ ਕਿਹਨੇ ਹੈ। ਜੇ ਤੁਸੀਂ ਆਜ਼ਾਦੀ ਦੇ ਬਾਅਦ ਦਾ ਸਾਰਾ ਇਤਿਹਾਸ ਸੁਣੋ, ਜੋ ਕੁਝ ਵੀ ਅੱਜ ਪੰਜਾਬ ਦੇਖ ਰਹੇ ਹੋ, ਜੋ ਕੁਝ ਵੀ ਤਰੱਕੀ ਦੇਖ ਰਹੇ ਹੋ, ਜੋ ਕੁਝ ਵੀ ਇੱਥੇ ਇੰਡਸਟਰੀ ਦੇਖ ਰਹੇ ਹੋ, ਕਿਸਾਨੀ ਦੀ, ਖੇਤੀ ਦੀ ਬਾਂਹ ਫੜਨ ਵਾਲੀ ਚੀਜ਼ਾਂ ਬਣੀਆਂ ਦੇਖ ਰਹੇ ਹੋ, ਉਹ ਸਾਰਾ ਕੁਝ ਹੀ ਤੁਹਾਡੀ ਖੇਤਰੀ ਪਾਰਟੀ ਦੇ ਮੁੱਖ ਮੰਤਰੀਆਂ ਨੇ ਬਣਾਇਆ। ਪਰ ਫਿਰ ਵੀ ਆਪਾਂ ਗੱਲਾਂ ਚ ਆ ਜਾਂਦੇ ਆ। ਦੇਖੋ, ਦੂਜੇ ਸੂਬੇ ਦੇ ਲੋਕ ਆਪਾਂ ਤੋਂ ਕਿੰਨੇ ਸਿਆਣੇ ਆ। ਗੁਜਰਾਤ ਦੇ ਲੋਕ, ਉਹਨਾਂ ਨੂੰ ਪਤਾ ਹੈ ਕਿ ਮੋਦੀ ਸਾਹਿਬ ਸਾਡੇ ਮੁੱਖ ਮੰਤਰੀ ਹੈ ਜਿਹੜੇ ਸਾਡੇ ਧਿਆਨ ਰੱਖਦੇ ਆ। ਕਿੰਨੇ ਸਾਲ ਹੋ ਗਏ ਮੋਦੀ ਨੂੰ ਬਣਾਉਂਦੇ? ਦੂਜੇ ਸੂਬੇ 'ਚ ਦੇਖ ਲਓ, ਉਹ ਦੇਖ ਲੈਂਦੇ ਆ ਕਿ ਕਿਹੜਾ ਪਾਰਟੀ ਆਪਣੀ ਚੰਗੀ ਹੈ, ਕਿਹਨੇ ਕੰਮ ਕੀਤੇ ਆ। ਪਰ ਆਪਾਂ ਜਿਹੜੇ ਕੰਮ ਕਰਦੇ ਆ ਉਹਨਾਂ ਨੂੰ ਪੁੱਛਦੇ ਨਹੀਂ, ਜਿਹੜੇ ਡਰਾਮੇ ਕਰਦੇ ਆ, ਗੱਲਾਂ ਕਰਦੇ ਆ, ਲਾਰੇ ਲਾਉਂਦੇ ਆ, ਝੂਠ ਬੋਲਦੇ ਆ, ਆਪਾਂ ਉਹਨਾਂ ਨੂੰ ਗਲੇ ਲਾ ਲੈਂਦੇ ਆ। ਹਲੇ ਵੀ ਸਮਝੀਏ, ਬਚਾ ਲਈਏ ਪੰਜਾਬ ਨੂੰ। ਆ ਪੰਜਾਬ ਕੱਲਾ ਤੁਹਾਡਾ ਭਵਿੱਖ ਨਹੀਂ, ਤੁਹਾਡੇ ਬੱਚਿਆਂ ਦਾ ਵੀ ਭਵਿੱਖ ਹੈ, ਬੱਚਿਆਂ ਦਾ ਬੱਚਿਆਂ ਦਾ ਵੀ ਭਵਿੱਖ ਇੱਥੇ ਹੀ ਹੈ। ਆਪਾਂ ਕਿਤੇ ਨਹੀਂ ਹੋਰ ਜਾ ਸਕਦੇ। ਜੇ ਇੱਥੇ ਤਰੱਕੀ ਹੋਊਗੀ ਤੇ ਖੁਸ਼ਹਾਲੀ ਆਪਾਂ ਨੂੰ ਹੋਊਗੀ, ਜੇ ਇੱਥੇ ਬਰਬਾਦੀ ਹੋਊਗੀ ਤਾਂ ਨੁਕਸਾਨ ਆਪਾਂ ਨੂੰ ਹੋਊਗਾ। ਅੱਜ ਦੂਜੇ ਮੁਲਕਾਂ ਦੇ ਲੋਕ ਵੀ ਕੱਢ ਰਹੇ ਆਪਾਂ ਨੂੰ। ਅੱਜ ਤੁਸੀਂ ਕੈਨੇਡਾ ਜਾਣ ਨੂੰ ਫਿਰਦੇ ਸੀ, ਕੈਨੇਡਾ ਦੇ ਸਰਕਾਰ ਨੇ ਫੈਸਲਾ ਕਰ ਲਿਆ, ਹੁਣ ਕੈਨੇਡਾ ਨਹੀਂ ਲੈਣਗੇ ਤੁਹਾਨੂੰ। ਅਮਰੀਕਾ ਨੇ ਵੀ ਬੰਦ ਕਰ ਦਿੱਤਾ।
ਆਸਟ੍ਰੇਲੀਆ ਵੀ ਬੰਦ ਕਰ ਰਹੀ ਹੈ। ਤੇ ਫਿਰ ਆਪਣੇ ਨੌਜਵਾਨ ਜੇ ਇੱਥੇ ਰਹਿਣਗੇ, ਉਹਨਾਂ ਨੂੰ ਸਾਧਨ ਵੀ ਬਣਾਉਣੇ, ਉਹਨਾਂ ਨੂੰ ਖੁਸ਼ਹਾਲ ਵੀ ਕਰਨਾ ਹੈ, ਇੱਥੇ ਡਿਵੈਲਪਮੈਂਟ ਵੀ ਕਰਨੀ ਹੈ। ਤੇ ਕੌਣ ਕਰ ਸਕਦਾ ਹੈ? ਜਿਹਨੂੰ ਜਿਹਨੂੰ ਦਰਦ ਹੈ, ਪੰਜਾਬ ਦਾ ਦਰਦ ਹੈ, ਤੁਹਾਡਾ ਦਰਦ ਹੈ, ਤੁਹਾਡੀ ਤਕਲੀਫ ਖਤਮ ਕਰਨ ਦਾ ਦਰਦ ਹੈ, ਤੇ ਦਰਦ ਤੁਹਾਡੀ ਆਪਣੀ ਮਾਂ ਪਾਰਟੀ, ਖੇਤਰੀ ਪਾਰਟੀ ਅਕਾਲੀ ਦਲ ਨੂੰ ਹੀ ਹੈ। ਅੱਜ ਜਿੰਨੀਆਂ ਨੈਸ਼ਨਲ ਪਾਰਟੀਆਂ, ਭਾਵੇਂ ਕਾਂਗਰਸ ਹੈ, ਭਾਵੇਂ ਝਾੜੂ ਵਾਲੇ, ਭਾਵੇਂ ਦੂਜੇ ਹੈ, ਇੱਥੇ ਕੱਲਾ ਲੁੱਟਣ ਕਰਨ ਵਾਸਤੇ ਆਉਂਦੇ ਆ ਤੇ ਰਾਜ ਕਰਨ ਵਾਸਤੇ ਆਉਂਦੇ ਆ। ਕਾਂਗਰਸ ਦੀ ਇੰਨੀ ਸਾਲ ਰਾਜ ਰਹੀ, ਪੰਜ ਸਾਲ ਕੈਪਟਨ ਅਮਰਿੰਦਰ ਸਿੰਘ ਰਿਹਾ, ਉਹ ਤੋਂ ਪੰਜ ਸਾਲ ਪਹਿਲੇ ਵੀ ਕੈਪਟਨ ਅਮਰਿੰਦਰ ਸਿੰਘ ਰਿਹਾ। ਇੱਕ ਨਿਸ਼ਾਨੀ ਦੱਸ ਦਿਓ ਲੁਧਿਆਣੇ ਵਾਲਿਓ, ਇੱਕ ਸੜਕ ਦੱਸ ਦਿਓ, ਇੱਕ ਗਲੀ ਦੱਸ ਦਿਓ, ਇੱਕ ਫਲਾਈਓਵਰ ਦੱਸ ਦਿਓ, ਇੱਕ ਟਿਊਬਵੈਲ ਕਨੈਕਸ਼ਨ ਦਿੱਤਾ ਦੱਸ ਦਿਓ, ਇੱਕ ਕੱਸੀ ਬਣਾਈ ਦੱਸ ਦਿਓ, ਇੱਕ ਗਰੀਬ ਦੀ ਧਰਮਸ਼ਾਲਾ ਬਣਾਈ ਦੱਸ ਦਿਓ। ਪੰਜ ਸਾਲ ਰਾਜ ਕਰਨ ਵਾਸਤੇ ਆਉਂਦੇ ਆ, ਲੁੱਟਣ ਵਾਸਤੇ ਆਉਂਦੇ ਆ। ਸ਼੍ਰੋਮਣੀ ਅਕਾਲੀ ਦਲ ਦਾ ਨਾਰਾ ਕੀ ਹੈ? ਸ਼੍ਰੋਮਣੀ ਅਕਾਲੀ ਦਲ ਦਾ ਮਕਸਦ ਕੀ ਹੈ? ਰਾਜ ਨਹੀਂ, ਸੇਵਾ। ਚਾਰੋਂ ਤਰਫ ਦੇਖ ਲਓ, ਆਹ ਫਲਾਈਓਵਰ ਜਿਹੜੀ ਹੁਣ ਜਾਨ ਬਣ ਗਈ ਹੈ ਲੁਧਿਆਣੇ ਦੀ, ਬਣਾਉਣ ਵਾਲਾ ਅਕਾਲੀ ਦਲ, ਬਾਈਪਾਸ ਬਣਾਉਣ ਵਾਲਾ ਅਕਾਲੀ ਦਲ, ਚਾਰ ਲੇਨ ਬਣਾਉਣ ਵਾਲਾ ਅਕਾਲੀ ਦਲ। ਪਹਿਲੇ ਯਾਦ ਕਰੋ, ਇੱਥੇ ਮੁੱਲਾਂਪੁਰ, ਦਾਖਾ, ਜਗਰਾਉਂ ਦੇ ਲੋਕ ਹੈ, ਮੋਗੇ ਤੱਕ ਦੇ ਲੋਕ ਹੈ। ਜਦੋਂ ਲੁਧਿਆਣੇ ਤੋਂ ਤੁਸੀਂ ਮੋਗੇ ਜਾਂਦੇ ਸੀ, ਹਰ ਰੋਜ਼ ਕੋਈ ਨਾ ਕੋਈ ਕਾਰ ਦਾ, ਬੱਸ ਦਾ ਐਕਸੀਡੈਂਟ ਹੁੰਦਾ ਸੀ ਤੇ ਲੋਕੀ ਸ਼ਹੀਦ ਹੁੰਦੇ ਸੀ, ਮਰਦੇ ਆਂਦੇ ਸੀ। ਅੱਜ ਦੇਖੋ ਕਿਹੋ ਜਿਹੀਆਂ ਸੜਕਾਂ ਬਣਾਤੀਆਂ, ਐਕਸੀਡੈਂਟ ਘੱਟ ਹੋ ਗਏ, ਜਾਨਾਂ ਬਚਣ ਲੱਗ ਗਈਆਂ। ਕੱਲਿਆਂ ਨਹੀਂ, ਤੁਸੀਂ ਪੰਜਾਬ ਦੇ, ਅੱਜ ਤੁਸੀਂ ਲੁਧਿਆਣੇ ਤੋਂ ਪੰਜਾਬ ਦੇ ਕਿਸੇ ਕੋਨੇ ਚਲੇ ਜਾਓ, ਜੋ ਕੁਝ ਵੀ ਦੇਖੋਗੇ, ਜੇ ਕਿਸੇ ਸਕੂਲ ਤਰਫੋਂ ਕੋਲੋਂ ਦੀ ਟੱਪੋਗੇ, ਉਸ ਪਿੰਡ ਦੇ ਸਕੂਲ ਦਾ ਪਤਾ ਕਰਾ ਲਿਓ ਕਿਹਨੇ ਬਣਾਇਆ, ਕਹਿਣਗੇ ਅਕਾਲੀ ਦਲ ਦੀ ਸਰਕਾਰ ਨੇ, ਬਾਦਲ ਸਾਹਿਬ ਨੇ ਬਣਾਇਆ। ਜੇ ਕੋਈ ਨਹਿਰ ਕੋਲੇ ਟੱਪੋਗੇ, ਪੁੱਛ ਲਿਓ, ਅਕਾਲੀ ਦਲ ਦੀ ਦੇਣ ਹੈ। ਜੇ ਕੋਈ ਫੈਕਟਰੀ ਕੋਲੋਂ ਟੱਪੋਗੇ, ਅਕਾਲੀ ਦਲ ਦੀ ਦੇਣ ਹੈ। ਜੇ ਕੋਈ ਬਿਜਲੀ ਘਰ ਕੋਲੋਂ ਟੱਪੋਗੇ, ਅਕਾਲੀ ਦਲ ਦੀ ਦੇਣ ਹੈ। ਜੇ ਗਰੀਬ ਨੂੰ ਪੁੱਛੋਗੇ, ਕਹਿਣਗੇ ਕਿ ਅਕਾਲੀ ਦਲ ਦੀ ਸਰਕਾਰ ਸਾਨੂੰ ਆਟਾ ਦਾਲ ਮਿਲਦਾ ਸੀ, ਸ਼ਗਨ ਮਿਲਦੇ ਸੀ, ਪੈਨਸ਼ਨਾਂ ਮਿਲਦੀਆਂ ਸੀ, ਸਾਨੂੰ ਲੜਕੀਆਂ ਨੂੰ ਸਾਈਕਲ ਮਿਲਦੇ ਸੀ, ਸਾਡੀ ਸਕੂਲਾਂ ਦੀ ਪੜ੍ਹਾਈ ਮੁਫਤ ਸੀ।
ਗੁੰਡਾਗਰਦੀ ਬੰਦ ਸੀ। ਅੱਜ ਹਰ ਰੋਜ਼ ਅਖਬਾਰ ਪੜ੍ਹ ਲਓ, ਟੀਵੀ ਦੇਖ ਲਓ, ਅੱਜ ਇਹਨੂੰ ਮਾਰਤਾ, ਅੱਜ ਇਹਨੂੰ ਲੁੱਟ ਲਿਆ, ਇਸ ਬੈਂਕ ਨੂੰ ਲੁੱਟ ਲਿਆ, ਇਸ ਕਾਰਖਾਨੇ ਵਾਲੇ ਨੂੰ ਲੁੱਟ ਲਿਆ, ਆ ਗੈਂਗਸਟਰ ਇੱਥੇ ਆ ਗਏ। ਅੱਜ ਵਪਾਰੀ ਪੰਜਾਬ ਨੂੰ ਛੱਡ ਕੇ ਬਾਹਰ ਜਾ ਰਹੇ ਹੈ, ਇੰਡਸਟਰੀਅਲਿਸਟ ਪੰਜਾਬ ਨੂੰ ਛੱਡ ਕੇ ਬਾਹਰ ਜਾ ਰਹੇ ਹੈ, ਕਿਉਂਕਿ ਇੱਥੇ ਉਹਨਾਂ ਦੀ ਜਾਨ ਸੁਰੱਖਿਅਤ ਨਹੀਂ ਹੈ। ਤੇ ਬਚਾਉਣੀ ਕਿਹਨੇ ਹੈ? ਸਰਕਾਰ ਨੇ। ਤੇ ਸਰਕਾਰ ਕਿਹਦੀ ਹੈ? ਇੱਕ ਨਿਕੰਮਿਆਂ ਦੀ। ਮੈਂ ਤੁਹਾਨੂੰ ਇੰਨਾ ਹੀ ਦੱਸ ਦਿੰਦਾ, ਤੁਸੀਂ ਆਪਣੇ ਪੰਜਾਬ ਦੇ ਮੰਤਰੀਆਂ ਦੇ ਨਾਂ ਸਾਰਿਆਂ ਦੇ ਨਹੀਂ ਲੈ ਸਕਦੇ, ਕਿਉਂਕਿ ਮੰਤਰੀ ਤਾਂ ਕਾਗਜ਼ਾਂ 'ਚ ਹੈ, ਮੁੱਖ ਮੰਤਰੀ ਕਾਗਜ਼ਾਂ 'ਚ ਹੈ। ਮੁੱਖ ਮੰਤਰੀ ਕੌਣ ਹੈ? ਕੇਜਰੀਵਾਲ। ਤੁਸੀਂ ਦੇਖ ਲਓ, ਜਦੋਂ ਵੀ ਪੰਜਾਬ ਵਿੱਚ ਕੋਈ ਵੀ ਐਲਾਨ ਕਰਦੇ ਹੈ ਕਿ ਜੇ ਕਿਸੇ ਪੁਰਾਣੀ ਸੜਕ ਨੂੰ ਰਿਪੇਅਰ ਕਰਨ ਦਾ ਹੀ ਪੱਥਰ ਰੱਖਦੇ ਆ, ਕੇਜਰੀਵਾਲ ਆਉਂਦਾ, ਉਹਦੇ ਪਿੱਛੇ ਤਾਂ ਭਗਵੰਤ ਮਾਨ ਕੱਲਾ ਖੜਾ ਹੁੰਦਾ ਹੈ। ਹੁਣ ਤਾਂ ਜਿਹੜੇ ਬੋਰਡ ਸੀ, ਕਿਉਂਕਿ ਕੇਜਰੀਵਾਲ ਨੂੰ ਪੰਜਾਬੀ ਨਹੀਂ ਆਉਂਦੀ, ਹੁਣ ਤਾਂ ਬੋਰਡ ਵੀ ਹੁਣ ਹਿੰਦੀ 'ਚ ਬਣਾਤੇ ਤੇ ਉੱਤੇ ਕੇਜਰੀਵਾਲ ਦਾ ਲਿਖਿਆ ਹੁੰਦਾ ਨਾਂ ਤੇ ਥੱਲੇ ਛੋਟਾ ਜਿਹਾ ਭਗਵੰਤ ਮਾਨ ਦਾ ਲਿੱਤਾ ਹੁੰਦਾ ਹੈ। ਅੱਜ ਮੁੱਖ ਮੰਤਰੀ ਨਿਵਾਸ ਵਿੱਚ ਹੁਣ ਉਹਨਾਂ ਨੇ ਆਪਣਾ ਜਿਹੜਾ ਬੰਦਾ ਹੈ ਵੈਭਵ ਕੁਮਾਰ, ਜਿਹੜਾ ਕੇਜਰੀਵਾਲ ਦਾ ਐਡਵਾਈਜ਼ਰ ਹੈ, ਉਹਨੂੰ ਮੁੱਖ ਮੰਤਰੀ ਦੇ ਘਰੇ ਬਿਠਾਤਾ ਹੈ। ਸਾਰੇ ਫੈਸਲੇ ਉਹ ਕਰਦਾ ਹੈ। ਜਿਹੜਾ ਸਿਸੋਡੀਆ ਉੱਥੋਂ ਦਾ ਡਿਪਟੀ ਚੀਫ ਮਿਨਿਸਟਰ ਸੀ ਤੇ ਜੈਨ ਜਿਹੜਾ ਉਹਨਾਂ ਦਾ ਮਿਨਿਸਟਰ ਸੀ, ਜਿਨ੍ਹਾਂ ਨੇ ਸ਼ਰਾਬ ਘੁਟਾਲੇ ਵਿੱਚ ਜਿਹੜੇ ਅੰਦਰ ਲੈ ਕੇ ਆਏ ਹੈ, ਹੁਣ ਕਿਉਂਕਿ ਉਹਨਾਂ ਦੀ ਉੱਥੇ ਦੁਕਾਨ ਬੰਦ ਹੋ ਗਈ, ਉਹ ਸਾਰੇ ਚੰਡੀਗੜ੍ਹ ਆ ਗਏ ਹੈ। ਅੱਜ ਚਾਰ ਮਹਿਕਮੇ ਸਿਸੋਦੀਆ ਦੇਖਦਾ ਹੈ, ਚਾਰ ਮਹਿਕਮੇ ਜੈਨ ਦੇਖਦਾ ਹੈ। ਹਰ ਮਿਨਿਸਟਰ ਦੇ ਨਾਲ ਇੱਕ ਯੂਪੀ ਤੋਂ, ਬਿਹਾਰ ਤੋਂ, ਉਹਨਾਂ ਦੇ ਆਮ ਆਦਮੀ ਪਾਰਟੀ ਦੇ, ਦਿੱਲੀ ਤੋਂ ਜਿਹੜੇ ਉਹਨਾਂ ਦੇ ਲੀਡਰ ਹੈ, ਉਹ ਇੱਕ ਇੱਕ ਮਿਨਿਸਟਰ ਦੇ ਘਰੇ ਬਿਠਾਤੇ ਆ, ਚਲਾਉਂਦੇ ਆ। ਆਪਾਂ ਫਿਰ ਐਮਐਲਏ ਚੁਣੇ ਸੀ, ਸਰਕਾਰ ਚੁਣੀ ਸੀ ਕਿ ਆਪਣੀ ਪੰਜਾਬੀਆਂ ਦੀ ਹੋਊਗੀ, ਇੱਥੇ ਹੈ ਹੀ ਨਹੀਂ, ਕੋਈ ਪੁੱਛਣ ਵਾਲਾ ਨਹੀਂ। ਮੇਰੇ ਕੋਲੇ ਲੁਧਿਆਣੇ ਦੇ ਇੰਡਸਟਰੀਅਲਿਸਟ ਵੀਰ ਆਏ ਸੀ, ਵਪਾਰੀ, ਉਹਨਾਂ ਦੀ ਸਮੱਸਿਆ ਸੀ। ਜਦੋਂ ਮੇਰੇ ਕੋਲੇ ਆਏ, ਮੈਨੂੰ ਕਹਿਣ ਲੱਗੇ ਸਾਡੀ ਤੁਸੀਂ ਆਵਾਜ਼ ਉਠਾਓ। ਮੈਂ ਉਹਨਾਂ ਨੂੰ ਗੱਲ ਕੀਤੀ, ਮੈਂ ਕਿਹਾ ਤੁਸੀਂ ਆਪਣੇ ਮੁੱਖ ਮੰਤਰੀ ਨੂੰ ਮਿਲੇ ਹੋ, ਆਪਣੇ ਇੰਡਸਟਰੀ ਮਿਨਿਸਟਰ ਨੂੰ ਮਿਲੇ ਹੋ? ਉਹ ਕਹਿੰਦੇ ਅਸੀਂ ਆਪਣੇ ਇੰਡਸਟਰੀ ਮਿਨਿਸਟਰ ਨੂੰ ਮਿਲੇ ਸੀ, ਅਸੀਂ ਕਿਹਾ ਅਸੀਂ ਮੁੱਖ ਮੰਤਰੀ ਨੂੰ ਮਿਲਾ ਦਿਓ, ਸਾਡਾ ਕੰਮ ਕਰਾ ਦਿਓ। ਤੇ ਇੰਡਸਟਰੀ ਮਿਨਿਸਟਰ ਕਹਿੰਦਾ ਮੁੱਖ ਮੰਤਰੀ ਦਾ ਕੋਈ ਫਾਇਦਾ ਨਹੀਂ ਮਿਲਦਾ, ਮੈਂ ਤੁਹਾਡੀ ਮੁਲਾਕਾਤ ਕੇਜਰੀਵਾਲ ਨਾਲ ਦਿੱਲੀ ਕਰਾ ਦੇਣਾ, ਜੋ ਫੈਸਲਾ ਉੱਥੋਂ ਆਊਗਾ ਉਹ ਫੈਸਲਾ ਅਸੀਂ ਲਾਗੂ ਕਰ ਦਾਂਗੇ। ਆਹ ਤਾਂ ਹਾਲਾਤ ਹੈ। ਰਾਜ ਸਭਾ ਦੇ ਮੈਂਬਰ ਅੱਧੇ ਦਿੱਲੀ ਦੇ ਹੈ, ਪੰਜਾਬ ਦੇ ਮੈਂਬਰ ਹੋਣੇ ਚਾਹੀਦੇ ਸੀ। ਹੁਣ ਤੁਸੀਂ ਦੇਖ ਲਓ ਰਾਜ ਸਭਾ 'ਚ ਜਦੋਂ ਬੀਬੀਐਮਬੀ ਆ ਭਾਖੜੇ ਦਾ ਪਾਣੀ ਹਰਿਆਣਾ ਲੈ ਰਿਹਾ, ਸੈਂਟਰ ਉਹਨਾਂ ਨਾਲ ਖੜ ਗਈ, ਕੋਈ ਵੀ ਰਾਜ ਸਭਾ ਦਾ ਐਮਪੀ ਪੰਜਾਬ ਦਾ ਆਵਾਜ਼ ਨਹੀਂ ਉਠਾਈ ਪਾਰਲੀਮੈਂਟ 'ਚ। ਕੋਈ ਵੀ ਪੰਜਾਬ ਦਾ ਮੁੱਦਾ ਆਉਂਦਾ ਹਰਿਆਣੇ ਦੇ ਸੰਬੰਧ ਵਿੱਚ, ਆਪਣੇ ਮੈਂਬਰ ਪਾਰਲੀਮੈਂਟ ਆਪਦੇ ਨਹੀਂ ਉਠਾਉਂਦੇ, ਕਿਉਂਕਿ ਹੁਕਮ ਕੇਜਰੀਵਾਲ ਦਾ ਹੈ। ਕੇਜਰੀਵਾਲ ਨੇ ਤਾਂ ਆਹ ਵੀ ਫੈਸਲਾ ਕੀਤਾ, ਉਹਨਾਂ ਦੀ ਪਾਰਟੀ ਨੇ, ਤੁਹਾਡਾ ਪਾਣੀ ਅਸੀਂ ਹਰਿਆਣੇ ਨੂੰ ਦੇ ਦੇਣਾ। ਇੱਥੋਂ ਤੱਕ ਚਲੇ ਗਏ ਹੈ। ਤੇ ਆਹ ਤੁਹਾਡੀ ਰੱਖਿਆ ਕਰਨਗੇ, ਆਹ ਪੰਜਾਬ ਦੀ ਲੜਾਈ ਲੜਨਗੇ? ਜਿਹਨੂੰ ਪੰਜਾਬੀ ਆਉਂਦੀ ਨਹੀਂ, ਜਿਹਦੇ ਦਿਲ 'ਚ ਪੰਜਾਬ ਨਹੀਂ, ਤੁਹਾਡੇ ਖੂਨ 'ਚ ਪੰਜਾਬ ਨਹੀਂ, ਉਹ ਅਗਵਾਈ ਕਰਨਗੇ ਤੁਹਾਡੀ? ਪੰਜਾਬੀਓ ਜਾਗ ਪੋ। ਕਦੋਂ ਜਾਗੋਗੇ? ਜਦੋਂ ਲੁੱਟਿਆ ਗਿਆ ਸਾਰਾ ਕੁਝ, ਜਦੋਂ ਖਤਮ ਹੋ ਗਿਆ ਸਾਰਾ ਕੁਝ, ਉਦੋਂ ਜਾਗੋਗੇ? ਉਦੋਂ ਕੁਝ ਬਚਣਾ ਨਹੀਂ। ਫਿਰ ਰੋਵਾਂਗੇ, ਵੀਹ ਵੀਹ ਸਾਲ ਪਿੱਛੇ ਚਲੇ ਜਾਵਾਂਗੇ, ਫਿਰ ਆਪਣੇ ਸੂਬੇ ਉਹ ਜਿਹੇ ਬਣ ਜਾਣਗੇ ਜਿਵੇਂ ਅੱਜ ਬਿਹਾਰ ਤੇ ਯੂਪੀ ਤੇ ਉਹਨਾਂ ਸੂਬਿਆਂ ਦਾ, ਜਿਹੜੀ ਪੰਜਾਬ ਇੱਕ ਨੰਬਰ ਦਾ ਸੂਬਾ ਕਿਹਾ ਜਾਂਦਾ ਸੀ, ਅੱਜ ਹੌਲੀ ਹੌਲੀ ਖਿਸਕ ਰਿਹਾ ਹੈ। ਪਿਛਲੇ ਦਸ ਸਾਲ ਤੁਸੀਂ ਬਰਬਾਦ ਕਰਤੇ। ਦਸ ਸਾਲਾਂ 'ਚ ਪੰਜ ਸਾਲ ਕਾਂਗਰਸ ਦੇ ਕੈਪਟਨ ਨੇ ਬਰਬਾਦ ਕੀਤੇ, ਆ ਪੰਜ ਸਾਲ ਆ ਹੋ ਗਏ ਆ। ਅੱਜ ਨੌਕਰੀਆਂ, ਅਖਬਾਰ ਇੱਥੇ ਇਸ਼ਤਿਹਾਰ ਦੇਖ ਲੈਣਾ, ਮੈਂ ਮੁੰਡਿਆਂ ਨੂੰ ਨੌਕਰੀਆਂ ਦੇ ਰਿਹਾ। ਉਹ ਮੁੰਡੇ ਪੰਜਾਬ ਦੇ ਨਹੀਂ, ਉਹ ਮੁੰਡੇ ਹੈਗੇ ਕੋਈ ਰਾਜਸਥਾਨ ਦੇ, ਕੋਈ ਯੂਪੀ ਦੇ। ਮੇਰੇ ਕੋਲ ਇੱਥੇ ਲਿਸਟ ਹੈ, ਤੁਸੀਂ ਦੇਖ ਲਓ। ਪੰਜ ਸੌ ਜੇਈ ਭਰਤੀ ਹੋਏ ਸੀ, ਉਹਨਾਂ ਚੋਂ ਦੋ ਸੌ ਤੋਂ ਵੱਧ ਯੂਪੀ, ਬਿਹਾਰ, ਰਾਜਸਥਾਨ ਦੇ ਹੈ। ਕੋਈ ਛੇ ਸੌ ਵੈਟਰਨਰੀ ਇੰਸਪੈਕਟਰ ਭਰਤੀ ਹੋਏ, ਦੋ ਸੌ ਤੋਂ ਵੱਧ ਯੂਪੀ ਬਿਹਾਰ ਦੇ ਹੈ। ਜਿੰਨਾ ਏਜੀ ਆਫਿਸ ਹੈ, ਸਾਰਾ ਦਿੱਲੀ ਤੋਂ ਆ ਗਿਆ ਹੈ। ਮਾਨਸਾ ਸੱਤ ਸਬ ਇੰਸਪੈਕਟਰ ਭਰੇ ਹੋਏ ਸੀ, ਛੇ ਹਰਿਆਣੇ ਦੇ ਹੈ। ਇੱਕ ਲੰਬੀ ਲਿਸਟ ਹੈ, ਇੱਕ ਲੰਬੀ ਲਿਸਟ ਹੈ, ਘੰਟਾ ਲੱਗ ਜੂ ਪੜਦੇ। ਤੇ ਇੱਥੇ ਇਸ਼ਤਿਹਾਰ ਦੇ ਦੇਣਗੇ ਤੁਹਾਡੇ ਪੈਸੇ ਨਾਲ ਕਿ ਅਸੀਂ ਚਾਲੀ ਹਜ਼ਾਰ ਨੌਕਰੀ ਦਿੱਤੀ ਹੈ। ਚਾਲੀ ਹਜ਼ਾਰ ਤੋਂ ਅੱਧੀ ਤੱਕ ਯੂਪੀ ਬਿਹਾਰ ਦੂਜਿਆਂ ਦੀ ਹੈ। ਮੈਂ ਅੱਜ ਐਲਾਨ ਕਰਦਾ, ਤੁਸੀਂ ਆਪਣੀ ਪਾਰਟੀ ਦੀ ਸਰਕਾਰ ਬਣਾ ਦਿਓ, ਆ ਜਿਹੜੀ ਪੰਜਾਬ ਦੀਆਂ ਨੌਕਰੀਆਂ ਕੱਲੀਆਂ ਪੰਜਾਬੀਆਂ ਨੂੰ ਦਿੱਤੀਆਂ ਜਾਣਗੀਆਂ, ਹੋਰ ਕਿਸੇ ਨੂੰ ਨਹੀਂ ਦਿੱਤੀ ਜਾਊਗੀ।
ਸਤਿ ਸ੍ਰੀ ਅਕਾਲ। ਸੁਖਬੀਰ ਤੇਰੀ ਸੋਚ ਤੇ, ਸੁਖਬੀਰ ਤੇਰੀ ਸੋਚ ਤੇ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ।
ਆਪਣੇ ਦੇਸ਼ ਦੇ ਕਾਨੂੰਨ ਦੇਖ ਲਓ। ਹਿਮਾਚਲ ਵਿੱਚ ਜੇ ਆਪਣੇ ਕਿਸਾਨ ਇੱਕ ਬਾਜੀ, ਬਸ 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 ਬਸ। ਜੇ ਅਸੀਂ ਹਿਮਾਚਲ ਵਿੱਚ ਆਪਣੇ ਪੰਜਾਬ ਦੇ ਲੋਕ ਉੱਥੇ ਜ਼ਮੀਨ ਲੈਣਾ ਚਾਹਣ, ਨਹੀਂ ਲੈ ਸਕਦੇ। ਜੇ ਉੱਤਰਾਖੰਡ ਵਿੱਚ ਪੰਜਾਬ ਦੇ ਲੋਕ ਜ਼ਮੀਨ ਲੈਣਾ ਚਾਹਣ, ਨਹੀਂ ਲੈ ਸਕਦੇ। ਰਾਜਸਥਾਨ ਵਿੱਚ ਤੁਸੀਂ ਪੰਜਾਬ ਦੇ ਲੋਕ ਜੇ ਜ਼ਮੀਨ ਲੈਣਾ ਚਾਹਣ, ਤੁਸੀਂ ਨਹੀਂ ਲੈ ਸਕਦੇ ਖੇਤੀ ਵਾਸਤੇ। ਮੈਂ ਅੱਜ ਕਹਿੰਦਾ, ਪੰਜਾਬ ਦੀ ਸਰਕਾਰ ਬਣਾਓ ਆਪਣੀ, ਪੰਜਾਬ ਵਿੱਚ ਵੀ ਖੇਤੀ ਦੀ ਜ਼ਮੀਨ ਕੱਲੀ ਪੰਜਾਬੀ ਲੈਣਗੇ, ਬਾਹਰ ਲੋਕ ਨਹੀਂ ਅਸੀਂ ਲੈਣ ਦੇਵਾਂਗੇ। ਕਾਨ ਜਾਂ ਜਾਂ ਸਾਡੇ ਵਾਸਤੇ ਜਾਂ ਸਾਡੇ ਵਾਸਤੇ ਦੂਜੇ ਸੂਬੇ ਖੋਲਣ।
ਜਿੰਦਾਬਾਦ।
ਐ ਨਹੀਂ ਹੈ ਆਪਣੇ ਸੂਬੇ ਤੁਸੀਂ ਵੰਡ ਨਾ ਦਿਓ ਤੇ ਸਾਡੇ ਸੂਬੇ ਤੁਸੀਂ ਆ ਕੇ ਇੱਥੇ ਕਬਜ਼ਾ ਕਰੋ। ਦੇਖੋ, ਆ ਗੱਲਾਂ ਕੱਲੀਆਂ ਖੇਤਰੀ ਪਾਰਟੀ ਕਹਿ ਸਕਦੀ ਹੈ, ਆ ਲੜਾਈ ਕੱਲੀ ਖੇਤਰੀ ਪਾਰਟੀ ਕਰ ਸਕਦੀ ਹੈ। ਤੁਹਾਡਾ ਪਾਣੀ ਜਿਹੜੀ ਆਪਣੀ ਜਾਨ ਹੈ, ਪਾਣੀ ਦੇਣ ਵਾਲਾ, ਕੱਢਣ ਵਾਲਾ ਪੰਜਾਬ ਚੋਂ ਬਾਹਰ ਕਾਂਗਰਸ ਪਾਰਟੀ ਰਹੀ ਹੈ। ਐਸਵਾਈਐਲ ਨਹਿਰ ਦੇਣ ਵਾਲਾ ਕਾਂਗਰਸ ਪਾਰਟੀ ਸੀ। ਅੱਜ ਰਾਜਸਥਾਨ ਕਨਾਲ, ਰਾਜਸਥਾਨ ਨੂੰ ਪਾਣੀ ਦੇਣ ਵਾਲੀ ਕਾਂਗਰਸ ਪਾਰਟੀ ਸੀ। ਪੰਜਾਬ ਦਾ ਜਿੰਨੇ ਵੀ ਗੁਨਾਹ ਹੋਏ ਹੈ, ਕਾਂਗਰਸ ਪਾਰਟੀ ਨੇ ਕੀਤੇ ਹੈ, ਤੇ ਉਹਨਾਂ ਗੁਨਾਹ ਨੂੰ ਰੋਕਣ ਦੀ ਕੋਸ਼ਿਸ਼ ਜੇ ਕੀਤੀ ਤੇ ਕੱਲੀ ਸ਼੍ਰੋਮਣੀ ਅਕਾਲੀ ਦਲ ਨੇ ਕੀਤੀ। ਜੇ ਅਕਾਲੀ ਦਲ ਮੋਰਚਾ ਨਾ ਲਾਉਂਦਾ।